ਮੈਂ ਸਰ ਕਿਦਾਂ ਦਾ ਦਾ ਬਿਆਵਾ ਜੀ ਸਮਰਥਨ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਸਮਰਥਨ ਜਿੱਦਾਂ ਦਾ ਤੁਹਾਨੂੰ ਦੇਖ ਰਿਹਾ ਉਦਾਂ ਦੇ ਹੀ ਮਿਲ ਰਿਹਾ ਹੈ ਛੋਟੇ ਛੋਟੇ ਪਿੰਡ ਹੈ ਜਿਸ ਪ੍ਰਕਾਰ ਹੰਗਾਰਾ ਸਾਰਾ ਪਿੰਡ ਮਿੱਤਰਾਂ ਦਾ ਹੋ ਗਿਆ ਸਾਰਾ ਪਿੰਡ ਆ ਜਾਂਦਾ ਮੇਰੀਆਂ ਮਾਵਾਂ ਭੈਣਾਂ ਭਰਾ ਫੁੱਲ ਦੇ ਨਾਲ ਫੁੱਲਾਂ ਦੇ ਨਾਲ ਵਰਖਾ ਹੁੰਦੀ ਹੈ ਸੋ ਇਹ ਤਾਂ ਇਹੋ ਜਿਹਾ ਨਜ਼ਾਰਾ ਅੱਖੀਂ ਡਿੱਠਾ ਤਾਂ ਕਦੇ ਵੇਖਣ ਨੂੰ ਮਿਲਿਆ ਨਹੀਂ ਇੱਕ ਚੰਨੀ ਜੀ ਤੇ ਕਾਰਵਾਈ ਦੀ ਗੱਲ ਆ ਰਹੀ ਹੈ ਜੀ ਕਿਸ ਤਰੀਕੇ ਨਾਲ ਦੇ ਕਾਰੀ ਚੰਨੀ ਜੀ ਦੇ ਕਾਰਵਾਈ ਜਿਹੜਾ ਬੀਬੀ ਜਗੀਰ ਕੌਰ ਦੇ ਨਾਲ ਉਹ ਚਮੇਲਾ ਉਹਨਾਂ ਨੇ ਬੀਬੀ ਜਗੀਰ ਕੌਰ ਨੇ ਵੀ ਸਫਾਈ ਦਿੱਤੀ ਕਹਿੰਦੇ ਵੀ ਅਹੇ ਜੀ ਕੋਈ ਗੱਲਬਾਤ ਨਹੀਂ ਸੀ ਮੈਨੂੰ ਭੈਣ ਕਰਕੇ ਬੁਲਾਇਆ ਵਾ ਵੀਡੀਓ ਵਾਇਰਲ ਹੋ ਰਹੀ ਹੈ ਕਿਹੜੀ ਵਾਇਰਲ ਹੋ ਰਹੀ ਹੈ ਜੀ ਇਸ ਤੇ ਹੱਥ ਲਗਾਇਆ ਸੀ ਕਿਹਨੇ ਚੰਨੀ ਜੀ ਦੇ ਕਿਹਨੇ ਬੀਬੀ ਜਗੀਰ ਕੌਰ ਦੇ ਫੇਸ ਤੇ ਹੱਥ ਲਗਾਉਣਾ ਸਾਡੀਆਂ ਅਸੀਂ ਮਾਵਾ ਭੈਣਾਂ ਦੇ ਹੁਣ ਅਸੀਂ ਮਾਵਾ ਭੈਣਾਂ ਨੂੰ ਜੱਫੀ ਵੀ ਪਾਉਣੀ ਹੈ ਸਾਡੀਆਂ ਉਹ ਭੈਣ ਕਰਕੇ ਵੀ ਲਾਇਆ ਹੋ ਸਕਦਾ ਆਪਦੀ ਵੱਡੀ ਮਾਤਾ ਕਰਕੇ ਵੀ ਲਾਇਆ ਹੋ ਸਕਦਾ ਇਹੋ ਜੀ ਗਲਤ ਨੂੰ ਗੱਲ ਨੂੰ ਜੇ ਕੋਈ ਏਸੀ ਟਿੱਪਣੀ ਤੇ ਕੰਪਲੇਂਟ ਲਿਖਦਾ ਮੈਨੂੰ ਲੱਗਦਾ ਉਲਟਾ ਉਰੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਜਾਂ ਇਤਰਾਜ਼ ਬੀਬੀ ਜੀ ਨੂੰ ਆਉਣਾ ਚਾਹੀਦਾ ਜੇ ਬੀਬੀ ਜੀ ਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਤੇ ਇਹੋ ਜੀ ਇਹ ਗੱਲ ਕਿਸੇ ਵੱਲੋਂ ਕਰਨੀ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ ਇੱਕੋ ਤੁਸੀਂ ਝੰਡੀਆਂ ਦੀ ਗੱਲ ਕੀਤੀ ਕਹਿੰਦੇ ਝੰਡੀਆਂ ਬੜੀ ਜ਼ਿਆਦਾ ਨਹੀਂ ਬਣਾਈਆਂ ਹੋਈਆਂ ਜੀ ਦੇ ਨਾਲੇ ਬੈਨਰ ਕਿਹੜੀਆਂ ਚੰਨੀਆਂ ਚੰਨੀਆਂ ਨਹੀਂ ਹੁਣ ਝਗੜ ਕਰ ਰਹੇ ਹਾਂ ਉਹ ਤਾਂ ਆਮ ਆਦਮੀ ਪਾਰਟੀ ਮਸ਼ਹੂਰੀਆਂ ਦੀ ਸਰਕਾਰ ਹੈ ਮੈਂ ਕਹਿੰਦਾ ਬੜਾ ਪੈਸਾ ਲਾਇਆ ਤੁਹਾਨੂੰ ਨਹੀਂ ਕਿਸੇ ਨੂੰ ਦਿੱਤਾ ਪਰ ਜਿਹੜੇ ਕੁਝ ਚੈਨਲ ਹੈਗੇ ਹੈ ਕਈ ਤਾਂ ਚੈਨਲ ਇੱਕ ਤਾਂ ਐਸਾ ਚੈਨਲ ਹੈ ਜਿਹਰੇ ਤਿੰਨ ਅੱਖਰਾਂ ਨਾਲ ਸ਼ੁਰੂ ਹੁੰਦਾ ਉਹ ਪੀ ਤੋਰ ਨਾ ਹੈ ਜੀ ਤਾਂ ਆਰਟੀਆਈ ਪਾ ਕੇ ਵੇਖ ਲੋ ਕਰੋੜਾ ਰੁਪਇਆ ਲਟਾਤਾ ਕਰੋੜਾਂ ਰੁਪਈਆ ਲਟਾਤਾ ਇਹੋ ਜੇ ਚੈਨਲਾਂ ਨੂੰ ਸਰਦਾਰ ਭਗਵੰਤ ਸਿੰਘ ਮੰਨਨੇ ਕਿ ਮੈਨੂੰ ਹੀ ਵਿਖਾਈ ਚੱਲੂ ਇਹ ਕਿ ਇਹ ਕਿੱਥੋਂ ਆ ਰਿਹਾ ਪੈਸਾ ਇਹ ਜਿਹੜਾ ਛੰਡੀਆਂ ਤੇ ਡੰਡਿਆਂ ਤੇ ਸਾਡੇ ਕੋਲ ਤਾਂ ਪੂਰਾ ਨਹੀਂ ਆ ਰਿਹਾ ਕੌਣ ਦੇ ਰਿਹਾ ਹੈ ਇਹ ਕਿਹੜੀ ਐਸੀ ਫੈਕਟਰੀ ਲਾਤੀ ਹੈ ਆਈਡੀ ਛੇਤੀ ਜਿਹੜੀ ਆਮ ਆਦਮੀ ਪਾਰਟੀ ਕੋਲੇ 2.5 ਸਾਲਾਂ ਚ ਐਡੀ ਵੱਡੀ ਫੈਕਟਰੀ ਆ ਗਈ ਹੈ ਕਿ ਉਹਨੇ ਐਡਵਰਟਾਈਜ਼ਮੈਂਟ ਦੇ ਵੱਟ ਕੱਢ ਰਹੀ ਹੈ ਇਹ ਕੈਨੇਡਾ ਲਗਾਤਾਰ ਹੋ ਰਹੀ ਹੈ ਪਰ ਕੋਈ ਸਰਕਾਰੀ ਖਡ ਲਾਟ ਨਹੀਂ ਹੈਗੀ ਹੋਰੇ ਫਿਰ ਮਾਈਨਿੰਗ ਤਾਂ ਹੀ ਹੋ ਰਹੀ ਆ ਜਿਹੜੇ ਚੰਡਿਆਂ ਦੇ ਪੈਸੇ ਵੀ ਫਿਰ ਮਾਈਨਿੰਗ ਵਾਲੇ ਦਿੰਦੇ ਆ ਜੰਡੀਆਂ ਦੇ ਇਹ ਸਾਰਾ ਕੰਮ ਉੱਥੋਂ ਚੱਲ ਰਿਹਾ ਹੈ ਕੈਪਟਨ ਸਾਡੇ ਸਟਾਰ ਪ੍ਰਚਾਰਕ ਐਲਾਨ ਦਿੱਤਾ ਜੀ ਤੁਹਾਡੀ ਪਤਾ ਕਾਂਗਰਸ ਪਾਰਟੀ ਦੇ ਜਿਹੜੇ ਬਹੁਤ ਜੰਗਾ ਹੋਇਆ ਵੀ ਸਟਾਰ ਪ੍ਰਚਾਰਕ ਜੇ ਕੈਪਟਨ ਅਮਰਿੰਦਰ ਸਿੰਘ ਜੰਨੀਆਂ ਸੀਟਾਂ ਤੇ ਘੁੰਮੇਗਾ ਇੱਕ ਜਿਹੜਾ ਲਾਏਗਾ 25000 ਵੋਟ ਭਾਜਪਾ ਦੀ ਘੜ ਦਿਆ ਕਰੂਗਾ ਜਿਹੜੀ ਕੇਦਰੀਵਾਲ ਪੰਜਾਬ ਦੇ ਵਿਚਾਰੇ ਨੇ ਉਹ ਕਹ ਰਹੇ ਨੇ ਕਿ ਅਸੀਂ ਆਵਾਜ਼ੀ ਪਾਰਟੀ ਦੇ ਜਿਹੜੇ ਹੱਥ ਪ੍ਰਚਾਰ ਵੀ ਠੀਕ ਹੈ ਹਰ ਬੰਦੇ ਨੂੰ ਹੱਕ ਹੈ ਉਹ ਆਵੇ ਜੀ ਜੀ ਸੱਚ ਹੈ ਆਵੇ ਸਾਨੂੰ ਕੀ ਦਰਾ ਜਿਹੜਾ ਕਿਹਾ ਸੀ ਕਿ ਜਿਹੜੇ ਮੁੱਚ ਕੇ ਆਉਂਦੇ ਆਂਦੀ ਪਾਰਟੀ ਨੇ ਜਿਹੜੀ ਹੈ ਉਹ ਕੋਠੀ ਖਾਲੀ ਕਰਾਈ ਹੈ ਜਦਕਿ ਸਿੰਪਥੀ ਵੋਟ ਮਸੀਂ ਇਹਨੇ ਬਰੰਗਾ ਦੀ ਸੀ ਤੁਹਾਨੂੰ 20 ਸਾਲ ਹੋਣਾ ਪ੍ਰਧਾਨ ਇੱਥੇ ਦਾ ਮੁੱਖ ਮੰਤਰੀ ਬਹੁਤ ਬਹੁਤ ਧੰਨਵਾਦ ਮਿਹਰਬਾਨੀ ਬਾਬਾ ਜੀ ਭਾਈ ਜਿਹੜੀ ਕੋਠੀ ਆ ਉਹ ਤਾਂ ਗਿਣੀ ਵੀ ਨਹੀਂ ਸਾਜ਼ਿਸ਼ ਹੈ ਜੇ ਖਾਲੀ ਕਰੋਨੀ ਸਿੱਧਾ 2.5 ਸਾਲ ਪਹਿਲਾਂ ਕਰਾਉਂਦਾ ਭਗਵੰਤ ਸਿੰਘ ਮਾਨ ਉਹਨੇ ਆਖਿਆ ਯਾਰ ਬਿੱਟੂ ਜਿਤਾਓ ਕਿਵੇਂ ਨਾ ਕਿਵੇਂ ਇਹ ਕਿਵੇਂ ਨਾ ਕਿਵੇਂ ਕੋਈ ਬਣਾਓ ਐਸਾ ਮਾਹੌਲ ਪਰ ਮਾਹੌਲ ਬਣਿਆ ਇਸ ਕਰਕੇ ਨਹੀਂ ਕਿ ਬਿੱਟੀ ਕੋਲੇ ਤਾਂ ਆ ਨਨ ਘਰ ਹੈ ਔਰ ਉਹਨੇ ਰੁਪਿਆ ਆਲਰੇਡੀ ਸਰਕਾਰੀ ਫੀਸ ਉਹਨੇ ਕੋਈ ਭਰੀ ਨਹੀਂ ਅਜ ਤੱਕ ਫਿਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਭਰਾਵਾ ਇਹਦਾ ਮਤਲਬ ਤੂੰ ਕਿਸੇ ਨਾਲ ਰਿਸ਼ਤਾ ਕਾਇਮ ਕੀਤਾ ਹੀ ਨਹੀਂ ਨਾ ਹੀ ਕਿਸੇ ਦਾ ਤੂੰ ਟੈਲੀਫੋਨ ਚੱਕਿਆ ਤੇ ਇਹਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਸਾਡੇ ਘਰੇ ਆ ਕੇ ਰਹਿ ਪਾ ਮੈਨੂੰ ਤਾਂ ਲੁਧਿਆਣੇ ਵਾਲਿਆਂ ਨੇ ਹੱਥ ਕੋਲ ਕੇ ਗੇਟ ਸੌ ਸੌ ਕੋਠੀਆਂ ਤੇ ਘਰ ਖੋਲ ਤੇ ਰਾਜੇ ਵਿਡਿੰਗ ਨੂੰ ਮੈਨੂੰ ਤਾਂ ਘਰ ਵੀ ਲੈ ਲਿਆ ਮੈਂ ਐਗਰੀਮੈਂਟ ਹੋ ਗਿਆ ਅੱਜ ਐਗਰੀਮੈਂਟ ਤੁਹਾਡੇ ਸੋਸ਼ਲ ਮੀਡੀਆ ਤੇ ਤੁਹਾਨੂੰ ਸਾਰੇ ਚੈਨਲਾਂ ਨੂੰ ਭੇਜ ਦਿਆਂਗੇ ਵਿਡਿੰਗ ਸਾਹਿਬ ਇੱਕ ਨਸ਼ਾ ਤੁਹਾਡੇ ਤੇ ਸਵਾਲ ਖੜੇ ਕੀਤੇ ਨੇ ਉਹ ਕਹਿੰਦੇ ਕੀ ਤੁਹਾਡੇ ਕੋ ਬੱਤਾਂ ਦੀਆਂ ਬਾਡੀਆਂ ਦਾ ਪਹਿਲਾ ਲੋਟ ਹੈ ਕੀ ਲੱਗਦਾ ਜੀ ਉਹ ਕਹਿੰਦਾ ਵੀ ਤੇਰਾ ਕੀ ਢਿੱਡ ਦੁਖਦਾ ਮੇਰੇ ਕੋਲੇ ਜੇ ਪੈਸਾ ਹੈ ਤੇਰਾ ਕੀ ਢਿੱਡ ਦੁਖਦਾ ਤੂੰ ਇਹ ਦੱਸ ਤੂੰ ਇਹ ਦੱਸ ਵੀ 1 ਕਰੋੜ 83 ਲੱਖ ਕਿੱਥੋਂ ਲੈ ਕੇ ਆਏ ਕਿਹੜੇ ਬੰਦੇ ਨੇ ਤੇਰੀ ਜ਼ਮੀਨ ਖਰੀਦੀ ਐ ਕਿਹੜੇ ਬੰਦ ਇੱਕ ਕਿੱਥੋਂ ਆਇਆ ਤੂੰ ਕਹਾਂ ਮੈਂ ਜ਼ਮੀਨ ਕਿਹੜੀ ਜ਼ਮੀਨ ਗੱਨੇ ਕੀਤੀ ਐ ਲਿਆ ਤੇਰਾ ਅਕਾਊਂਟ ਵਿਖਾ ਔਰ ਉਹ ਜ਼ਮੀਨ ਦੀ ਕੀਮਤ ਕਿੰਨੀ ਸੀ ਸਰਕਾਰੀ ਤੇ ਤੂੰ ਇੰਨੇ ਪੈਸੇ ਕਿਵੇਂ ਅਰੇਂਜ ਕੀਤੇ ਤੂੰ ਗੱਲ ਕਰ ਆਪਦੀ ਰਾਜਾ ਵੜਿੰਗ ਜਿਹੜੀਆਂ ਬੱਸਾਂ ਬੁੱਸਾਂ ਨਾ ਮੇਰੇ ਬਾਰੇ ਤਾਂ ਬੱਸ ਦੇ ਡਰਾਈਵਰ ਨੂੰ ਤੇ ਕਨੈਕਟਰ ਨੂੰ ਸਰਕਾਰੀ ਬੱਸ 'ਚ ਚੜ ਕੇ ਪੁੱਛ ਲਓ ਜੇ ਹਰੇਕ ਬੱਸ ਦਾ ਡਰਾਈਵਰ ਤੇ ਕਨੈਕਟਰ ਇਹ ਨਾ ਕਵੇ ਕਿ ਰਾਜਾ ਵੜਿੰਗ ਵਰਗਾ ਕੋਈ ਅੱਜ ਤੱਕ ਨਾ ਮੰਤਰੀ ਆਇਆ ਨਾ ਫੇਰ ਗੱਲ ਕਰਾਂਗੇ ਐਸੇ ਕਰਕੇ ਇੱਕ ਸੇ ਕਰਕੇ ਬਿੱਟੂ ਦੇ ਬੁੱਲਾ ਤੋਂ ਸਿਕਰੀ ਨਹੀਂ ਲੈ ਰਹੀ ਬੁਰਿੰਗ ਸਾਹਿਬ ਪਿੰਡਾਂ ਦੇ ਵਕਤ ਵਕਤ ਮੁੱਦੇ ਨੇ ਹੈਗੇ ਜੇਕਰ ਗੱਲ ਕਰੀ ਨਸ਼ਾ ਕਿ ਫਿਰ ਮੁੰਡਾ ਜਿਹੜਾ ਹੈਗਾ ਕਿਉਂਕਿ ਪਿੰਡਾਂ ਨਾਲ ਗੱਲਬਾਤ ਕੀਤੀ ਕਹਿੰਦਾ ਨਸ਼ਾ ਹਜੇ ਵੀ ਹੈਗਾ ਕੈਪਟਨ ਅਮਿੰਦਰ ਸਿੰਘ ਐਸੇ ਕਹਿੰਦਾ ਨਸ਼ਾ ਖਤਮ ਕਰਦਾਂਗੇ ਜੇ ਦੁਬਾਰਾ ਸਰਕਾਰ ਆਂਦੀ ਆਪਣੀ ਕਾਂਗਰਸ ਦੇ ਨਸ਼ਾ ਕਿੱਦਾਂ ਖਤਮ ਦੇ ਦੇਖੋ ਇਹਰੇ ਤੇ ਬਹੁਤ ਵੱਡੀ ਚਰਚਾ ਚਾਹੀਦੀ ਹੈ ਪੰਜ ਸੱਤ ਦਿਨਾਂ ਦੀ तमाम ਬੁੱਧੀਜੀਵਨ ਨੂੰ ਲੈ ਕੇ ਲੋਕਾਂ ਨੂੰ ਲੈ ਕੇ ਔਰ ਵਿਉਂਤਬੰਦੀ ਕਰਨੀ ਪਵੇਗੀ ਇਹਰਾ ਕੋਈ ਆਲਟਰਨੇਟਿਵ ਸਾਨੂੰ ਹੱਲ ਕੱਢਣਾ ਪਏਗਾ ਨਹੀਂ ਇਹ ਨਸ਼ਾ ਬੰਦ ਨਹੀਂ ਹੋਏਗਾ ਮੈਂ ਕਿਸ ਬਾਬਾ ਕਿਰਪਾ ਕਰੇ ਆਉਣ ਵਾਲਾ ਸਮਾਂ ਜੇ ਸਾਨੂੰ ਦਿੱਤਾ ਇਹਦਾ ਆਲਟਰਨੇਟਿਵ ਹੱਲ ਕੱਢ ਕੇ ਜ਼ਰੂਰ ਵਿਉਂਤਬੰਦੀ ਕਰਕੇ ਨਿਸ਼ੇ ਦੇ ਉੱਤੇ ਕੰਮ ਕਰਾਂਗੇ ਠੀਕ ਹੈ ਜੀ ਧੰਨਵਾਦ ਇਹਦਾ ਕੀ ਨਾਮ ਆ ਤੁਹਾਡਾ ਪਹਿਲਾ ਜਿਹੜੀ ਅੱਜ ਮੀਟਿੰਗ ਕਰਾਈ ਗਈ ਮੇਰਾ ਨਾਮ ਸੰਤੋਖ ਸਿੰਘ ਆ ਪਿੰਡ ਮੇਰਾ ਛੱਜਾ ਵਾਲਾ ਸਰਪੰਚ ਦਾ ਮੈਂ ਭਰਾ ਆ ਪਿੰਡ ਸੱਜਾ ਵਾਲਾ ਜੀ ਅੱਜ ਮੀਟਿੰਗ ਕਰਾਈ ਆ ਰਾਜਾ ਵੜਿੰਗ ਜੀ ਪਹੁੰਚੇ ਨੇ ਕੀ ਲੱਗਦਾ ਜੀ ਕਿਸ ਤਰੀਕੇ ਦਾ ਮਾਹੌਲ ਆ ਪਿੰਡ ਦੇ ਵਿੱਚ ਮਾਹੌਲ ਬਹੁਤ ਵਧੀਆ ਕਾਂਗਰਸ ਦਾ ਮਾਹੌਲ ਸਾਡੇ ਪਿੰਡ ਚ ਬਹੁਤ ਵਧੀਆ ਜੀ ਅੱਗੇ 10 ਸਾਲ ਬਿੱਟੂ ਰਿਹਾ ਬਿੱਟੂ ਨੂੰ ਜਿਤਾਉਂਦੇ ਰਹੇ ਆ ਪਰ ਬਿੱਟੂ ਨੇ ਸਾਡੇ ਪਿੰਡ ਲਈ ਕੁਝ ਨਹੀਂ ਕੀਤਾ ਸਾਡੇ ਪਿੰਡ ਕਹਿ ਕੇ ਗਿਆ ਸੀ ਮੇਰਾ ਪ ਉਹ ਬੁੱਝ ਸਾਈਕਲ ਪਾਉਣ ਜੋ ਕੇ ਪੈਸੇ ਵੀ ਨਹੀਂ ਦਿੱਤੇ ਉਹਨੇ ਅੱਛਾ ਜੀ ਫੇਰ ਹੁਣ 2.5 ਸਾਲ ਹੋ ਗਈ ਇਹਨਾਂ ਨੂੰ ਝਾੜੂ ਵਾਲੀ ਸਰਕਾਰ ਨੂੰ ਸਾਡੇ ਪਿੰਡ ਨਾਲਕੇ ਚ ਬੋਕੀ ਪਾਉਣ ਨੂੰ ਵੀ ਪੈਸਾ ਨਹੀਂ ਕੋਈ ਆਇਆ ਕੀ ਲੱਗਦਾ ਜੀ ਹੁਣ ਪਿੰਡ ਵਾਲਿਆਂ ਨੇ ਕੀ ਸੋਚਿਆ ਕੀ ਵਿਚਾਰ ਪਿੰਡ ਵਾਲਿਆਂ ਨੇ ਇਹੀ ਵਿਚਾਰ ਕੀਤਾ ਜੀ 10 ਸਾਲ ਅਸੀਂ ਬਿੱਟੂ ਨੂੰ ਦੇਖ ਲਿਆ 2.5 ਸਾਲ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ ਕੁਝ ਨਹੀਂ ਆਇਆ ਹੁਣ ਸਭ ਦਾ ਵਿਚਾਰ ਇਹ ਹੀ ਮਨ ਬਣਾਇਆ ਹੋਇਆ ਜੀ ਵੀ ਕਾਂਗਰਸ ਨੂੰ ਵੋਟ ਰਾਜਾ ਜੀ ਨੂੰ ਵੋਟ ਪਾ ਕੇ ਕੰਮਜਾਮ ਕਰਾਏ ਪਿੰਡਾਂ 'ਚ ਕਿਤੇ ਕੰਮ ਜਿਹੜੇ ਪਿਛਲੇ ਸਾਲਾਂ 'ਚ ਹੋਏ ਕਿ ਨਹੀਂ ਹੋਏ ਦੇਖੋ ਜਿਹੜਾ ਸੰਧੂ ਸਾਹਿਬ ਦੇ ਟਾਈਮ 'ਚ ਜਦੋਂ ਸਾਡੇ ਹਲਕਾ ਅੰਚਾਰ ਸੀ ਸਾਡੇ ਗਲੀ ਕੋਈ ਤਾਂ ਇੱਕ ਅੱਧੀ ਰਹਿ ਗਈ ਹੋਵੇ ਪਰ ਬਾਕੀ ਸਾਰਾ ਸੀਵਰੇਜ ਪਾ ਕੇ ਸਾਰੀਆਂ ਗਲੀਆਂ ਨਵੀਆਂ ਬਣੀਆਂ ਹੋਈਆਂ ਪੂਰਾ ਵਧੀਆ ਕੰਮ ਹੋਇਆ ਜਦੋਂ ਦੀ ਝਾੜੂ ਵਾਲਿਆਂ ਦੀ ਸਰਕਾਰ ਆਈ ਆ ਸਾਡੇ ਪਿੰਡ 'ਚ ਇੱਕ ਵੀ ਕੰਮ ਨਹੀਂ ਹੋਇਆ ਇਹ ਕਹਿੰਦੇ ਪਿੰਡਾਂ 'ਚ ਵੀ ਨਸ਼ਾ-ਨੁਸ਼ਾ ਬੜਾ ਹੈ ਵੀ ਉਸ ਤੇ ਕੋਈ ਹੱਲ ਨਹੀਂ ਨਸ਼ਾ ਅੱਗੇ ਨਾਲੋਂ ਵਧਿਆ ਜੀ ਘਟਿਆ